ਹਾਂ।
ਇਹੋ ਹੀ ਇਹ ਹੀ ਆ। ਇਹ ਬਹੁਤ ਪੁਰਾਣੇ ਤਾਲੇ ਲੱਗੇ ਆ ਜੀ। ਆਹ ਤਾਂ ਹੋਊਗਾ ਪੰਜ ਚਾਰ ਸਾਲ ਦਾ ਲੱਗਾ।
ਹਾਂ।
ਆਹ ਤਕਰੀਬਨ ਸਫਾਈ ਲਈ ਇੱਥੇ ਕੋਈ ਆਪਦਾ ਭੈਣ ਭਰਾ ਖੋਲ੍ਹਦਾ ਹੋਊ ਖੋਲ੍ਹਦਾ ਹੋਊ।
ਹਾਂ।
ਆਹ ਜਿਹੜੇ ਜਿੰਦੇ ਆਹ ਵਾ ਨਾ ਤਾਲਾ, ਇਹਨੂੰ ਤਾਂ ਮੈਨੂੰ ਮੈਂ ਦਸ ਪੰਦਰਾਂ ਸਾਲ ਹੋ ਗਏ ਲੱਗੇ ਨੂੰ ਹੋਣਾ ਜੀ।
ਹਾਂ। ਹਾਂ।
ਇਹ ਚੌਥੀ ਪੀੜ੍ਹੀ ਆ ਗਈ ਇਹਨਾਂ ਦੀ। ਬਜ਼ੁਰਗ ਇੱਥੇ ਆਉਂਦੇ ਰਹੇ ਆ।
ਹਾਂ।
ਸਾਡੇ ਹਾਣੀ ਸਾਡੇ ਤੋਂ ਦਸ ਸਾਲ ਵੱਡੇ ਬੱਚੇ ਇਹਨਾਂ ਦੇ ਸੀ, ਉਹ ਵੀ ਆਉਂਦੇ ਰਹੇ ਆ। ਹੁਣ ਤੇ ਇੱਥੇ ਕਦੇ ਆਇਆ ਨਹੀਂ ਦੇਖਿਆ ਕੋਈ। ਨਹੀਂ, ਬਹੁਤ ਵਧੀਆ ਜੀ, ਬੜੇ ਅਮੀਰ ਬੰਦੇ ਸੀ, ਘਰ ਵਧੀਆ ਬਣੇ ਹੋਏ
ਹਾਂ। ਹਾਂ।
ਘਰ ਦੋ ਆ ਜੀ, ਇਹ ਦੋ ਇੱਥੇ ਇਹਨਾਂ ਦੇ ਦੋ ਭਰਾ, ਦੋਵੇਂ ਇੱਧਰ ਪਿਛਲੇ ਪਾਸੇ ਆ, ਉੱਥੇ ਵੀ ਜਿੰਦੇ ਆ।
ਅੱਛਾ। ਹਾਂ।
ਦੇਖੋ ਜੀ, ਇਹ ਇੰਗਲੈਂਡ ਚ ਆ, ਇਹਦੇ ਤਿੰਨ ਘਰ ਆ, ਦੋ ਘਰ ਉੱਥੇ ਸੀ, ਇੱਕ ਆਹ ਵਾ। ਤੇ ਇਹ ਇੰਗਲੈਂਡ ਚ ਰਹਿੰਦੇ ਆ, ਇਹ ਜਿਹੜੇ ਆ ਇਹ ਕੈਨੇਡਾ ਰਹਿੰਦੇ ਆ।
ਹਾਂ।
ਕੈਨੇਡਾ ਚ ਇਹ ਮੁੰਡਾ ਜਿਹੜਾ ਨਿਰਮਲ ਸਿੰਘ ਆ,
ਹੈ ਹੀ ਨਹੀਂ।
ਹੈ।
ਸਾਡੀ ਬਹੱਤਰ ਸਾਲ ਦੀ ਉਮਰ ਹੋ ਗਈ। ਜਿਹੜੇ ਆਹ ਘਰ ਵਾਲੇ ਆ ਨਾ, ਇਹਨਾਂ ਦੇ ਬੱਚੇ ਪਹਿਲਾਂ ਸਾਡੇ ਨਾਲ ਪੜ੍ਹਦੇ ਸੀਗੇ।
ਹਾਂ। ਅੱਛਾ।
ਜਦੋਂ ਮਤਲਬ ਪਹਿਲਾਂ ਨਿੱਕੇ ਹੁੰਦੇ ਪੜ੍ਹਦੇ ਸੀ, ਸੱਠ ਸਾਲ ਪਹਿਲਾਂ, ਸੱਠ ਸਾਲ ਪਹਿਲਾਂ ਤੁਹਾਨੂੰ ਸੁਣ ਲਓ ਉਹ ਗਏ ਆ।
ਹਾਂ। ਹਾਂ। ਅੱਛਾ।
ਤੇ ਹੁਣ ਤਾਂ ਜਿੰਨਾ ਪੰਜ ਚਾਰ ਪੰਜ ਦਹਾਕੇ ਹੋ ਗਏ ਇਹਨਾਂ ਨੂੰ ਗਿਆ ਨੂੰ।
ਹਾਂ। ਹਾਂ।
ਤੇ ਹੁਣ ਕਦੇ ਕੋਈ ਵਿਰਲਾ ਕੋਈ ਵਿੱਚੋਂ ਆਉਂਦਾ ਨਹੀਂ।
ਹਜ਼ਾਰ ਕੁ ਆਬਾਦੀ ਦਾ ਪਿੰਡ ਹੈ ਜੀ ਸਾਡਾ।
ਹਾਂ।
ਤੇ ਵਿਦੇਸ਼ ਤਾਂ ਜੇ ਕਹੀਏ ਆ ਮੋਹਰਲੀਆਂ ਪੀੜ੍ਹੀਆਂ ਤਾਂ ਸਾਰੀਆਂ ਹੀ ਗਈਆਂ ਹੋਈਆਂ।
ਹਾਂ। ਅੱਛਾ।
ਹਾਂ, ਤੇ ਹੁਣ ਜਿੰਨੇ ਪਿੱਛੇ ਸਾਡੇ ਹਾਣੀ ਪਰਵਾਣੀ ਸੀ, ਉਦੋਂ ਤੋਂ ਲੋਕ ਘੱਟ ਗਏ ਸੀ।
ਹੂੰ। ਅੱਛਾ।
ਹੁਣ ਦਸਾਂ ਕੁ ਸਾਲਾਂ ਦਾ ਤਾਂ ਇੱਦਾਂ ਰੁਝਾਨ ਹੋ ਗਿਆ ਵੀ ਬੱਚਾ ਜਦੋਂ ਪਲੱਸ ਟੂ ਕਰਦਾ, ਮਾਪਾ ਵੀ ਉਹਦੇ ਵੱਲ ਦੇਖਦਾ ਵੀ ਬਸ ਦੋ ਸਾਲ ਰਹਿ ਗਏ, ਇੱਕ ਰਹਿ ਗਿਆ।
ਹਾਂ। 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 ਹਾਂ।
ਪਲੱਸ ਟੂ ਕੀਤੀ, ਉਸੇ ਵੇਲੇ ਆਈਲਟ ਆਈਲਟ ਕਰਾ ਕੇ ਤੇ ਫੇਰ ਚਲੋ ਕੋਸ਼ਿਸ਼ ਕਰਦਾ, ਜੇ ਤਾਂ ਬੱਚੇ ਨੇ ਬੈਂਡ ਲਏ ਹੋਏ ਪੂਰੇ, ਫਿਰ ਕੋਈ ਸਿੱਧਾ ਵੀ ਚਲੇ ਜਾਂਦਾ, ਨਹੀਂ ਤਾਂ ਫਿਰ ਅਗਲਾ ਮੁੰਡਾ ਕੁੜੀ ਭਾਲਦਾ ਆ, ਕੁੜੀ ਵਾਲੇ ਮੁੰਡੇ ਵਾਲਾ ਭਾਲਦੇ ਆ ਵੀ ਪੈਸੇ ਲਾਵੇ ਤੇ ਅਸੀਂ ਇਹ ਮੁੰਡਾ ਭੇਜੀਏ।
ਹਾਂ। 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 ਹੂੰ। ਮੁੰਡਾ ਭਾਲਦੇ ਆ। ਹਾਂ। ਹਾਂ। ਹਾਂ।
ਇੱਦਾਂ ਕਰ ਕਰਕੇ ਹੁਣ ਅੱਜ ਕੱਲ੍ਹ ਤਾਂ ਬਹੁਤ ਜ਼ਿਆਦਾ ਜੋੜੇ ਜਾ ਰਹੇ ਆ।
ਹਾਂ।
ਤਾਂ ਇੱਥੇ ਰੁਝਾਨ ਹੋਰ ਹੋ ਗਿਆ ਬਹੁਤ ਮਾੜਾ ਨਾ।
ਹਾਂ। ਹਾਂ।
ਜਿਹੜਾ ਇੱਥੇ ਸਾਡਾ ਮੁੰਡਾ ਨਾ ਹੈਗਾ ਵੀ ਆ, ਉਹ ਵੀ ਕੰਮ ਇੱਥੇ ਕਰਕੇ ਖੁਸ਼ ਨਹੀਂ।
ਹਾਂ। ਹਾਂ। ਹਾਂ।
ਇਹ ਸਾਡੇ ਬਹੁਤ ਜ਼ਿਆਦੀ ਇਹ ਨਾ ਇਹ ਆਉਣ ਵਾਲੀ ਇਸ ਪੀੜ੍ਹੀ ਦੇ ਵਿੱਚ ਭੈੜ ਮੈਂ ਕਹਿ ਦੂੰਗਾ ਤੇ ਵੀ ਇਹ ਲੋਕ ਇੱਥੇ ਕੰਮ ਕਰਕੇ ਖੁਸ਼ ਹੀ ਨਹੀਂ।
ਹਾਂ। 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 ਆ ਜਾਓ। ਹਾਂ। ਹਾਂ।
ਜਦੋਂ ਬਾਹਰ ਜਾਂਦੇ ਫਿਰ ਇਹਨਾਂ ਦੀਆਂ ਅੱਖਾਂ ਉਘੜਦੀਆਂ, ਬਾਹਰ ਕੰਮ ਨਹੀਂ ਹੁੰਦੇ ਇਹਨਾਂ ਕੋਲ ਤੇ ਹਾਲ ਬਹੁਤ ਮਾੜੇ ਆ।
ਹਾਂ। ਹਾਂ।
ਅੱਜ ਕੱਲ੍ਹ ਬੱਚੇ ਸੋਚਦੇ ਨਹੀਂ, ਜਿਨ੍ਹਾਂ ਦੇਖਿਆ ਨਹੀਂ ਨਾ ਦੂਜਾ ਪਾਸਾ, ਉਹਨੂੰ ਪਤਾ ਹੀ ਨਹੀਂਗਾ ਬਈ ਕਿੱਦਾਂ ਗੱਲ ਚੱਲੂਗੀ।
ਹਾਂ। ਹੂੰ।
ਉਹ ਕਹਿੰਦੇ ਵੀ ਜਾਂਦੇ ਆ ਉੱਥੋਂ ਤਾਂ ਬਸ ਇਕੱਠੇ ਹੀ ਕਰ।
ਅਸੀਂ ਬਿਰਧ ਆਸ਼ਰਮ ਨਾਲ ਸਾਡੇ ਕੋਲ ਉਹੀ ਆਉਂਦੇ ਆ ਜਿਨ੍ਹਾਂ ਦੇ ਬ- ਬੱਚੇ ਬਾਹਰ ਆ।
ਅੱਛਾ।
ਉਹਨਾਂ ਕਹਿੰਦੇ ਸਾਡੇ ਬੱਚੇ ਬਾਹਰ ਆ, ਸਾਨੂੰ ਪੁੱਛਦਾ ਕੋਈ ਨਹੀਂਗਾ, ਘਰਾਂ 'ਚ ਇਕੱਲੇ।
ਹਾਂ।
ਹੁਣ ਬਿਰਧ ਆਸ਼ਰਮ ਆਇਆ ਕਰਦੇ ਆਪਾਂ, ਬਿਰਧ ਆਸ਼ਰਮ ਬੇਸਹਾਰਿਆਂ ਵਾਸਤੇ।
ਅੱਛਾ। ਹਾਂ। ਹਾਂ।
ਸੋ ਉਹਨਾਂ ਦੇ ਬੱਚੇ ਬਾਹਰ ਹੈਗੀਆਂ ਦੇ।
ਹਾਂ।
ਹੁਣ ਜੇ ਬੱਚੇ ਬਾਹਰ ਆ, ਬੁੜਾ ਕਹਿੰਦਾ ਮੈਂ ਇੱਥੇ ਰਹਿਣਾ, ਵਿਚਾਰੇ ਨੂੰ ਰੋਟੀ ਕੌਣ ਦਊ, ਪਾਣੀ ਕੌਣ ਦਊ, ਕੌਣ ਬਾਤ ਪੁੱਛੂਗਾ? ਤਾਂ ਕਰਕੇ ਉਹਨਾਂ ਨੂੰ ਮਜਬੂਰੀ ਕਰਕੇ ਉਹਨਾਂ ਮਾਪੇ ਨੂੰ ਜਾਣਾ ਪੈਂਦਾ।
ਹਾਂ।
ਜਿਨ੍ਹਾਂ ਦੇ ਬੱਚੇ ਬਾਹਰ ਚੱਲ ਗਏ, ਜਦੋਂ ਸੈੱਟ ਹੋ ਜਾਂਦੇ ਆ, ਫਿਰ ਬਾਪੇ ਕੇ ਬਾਪੂ ਨੂੰ ਬੁਲਾ ਜਾਂਦੇ ਆ।
ਹਾਂ। ਹਾਂ।
ਫਿਰ ਇੱਥੇ।
ਇੱਕ ਇੱਕ ਭੁਲੇਖਾ ਜੀ, ਸਾਡੇ ਵਿਰਸੇ ਨੂੰ ਭੁੱਲਦੇ ਜਾਂਦੇ ਲੋਕ, ਸਾਡੇ ਬੱਚੇ ਵੀ ਭੁੱਲਦੇ ਜਾਂਦੇ ਆ।
ਹਾਂ। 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 ਹਾਂ।
ਜੇਕਰ ਸਾਡੇ ਵਿਰਸੇ ਵਿੱਚ ਕਿੰਨਾ ਆਇਆ, ਆਪਾਂ ਬਜ਼ੁਰਗਾਂ ਨੂੰ ਸਾਂਭਦੇ ਆਏ ਆ, ਬਜ਼ੁਰਗ ਸਾਨੂੰ ਪਾਲਦੇ ਆਏ, ਅਸੀਂ ਉਹਨਾਂ ਨੂੰ ਸਾਂਭਦੇ ਆਏ ਆ।
ਹੂੰ। ਹਾਂ। ਹਾਂ।
ਉਹ ਸਾਡੀ ਵਾਰੀ ਆਉਣੀ ਸਾਂਭਣ ਦੀ।
ਹਾਂ। ਹਾਂ।
ਜਿੱਦਾਂ ਹੁਣ ਲੋਕਾਂ ਨੇ ਘੱਲਤੇ, ਸਾਡੀ ਤਾਂ ਕੋਸ਼ਿਸ਼ ਹੈ ਕਿ ਅਸੀਂ ਇਹ ਕੰਮ ਨਾ ਕਰੀਏ।
ਹਾਂ। ਹਾਂ।
ਵੀ ਜਿੱਦਾਂ ਹੁਣ ਆਪਣਾ ਇੱਕ ਬੱਚਾ ਇੱਥੇ ਆ, ਮਤਲਬ ਜਦੋਂ ਇਸ ਪੀੜ੍ਹੀ ਦੀ ਵਾਰੀ ਆਉਣੀ ਨਾ ਸਾਂਭਣ ਦੀ, ਮੈਨੂੰ ਉਮੀਦ ਆ ਕਿ ਉਹਨਾਂ ਬੱਚਿਆਂ ਨੇ ਇਹਨਾਂ ਦੇ ਸੱਦਿਆਂ ਵੀ ਨਹੀਂ ਆਉਣਾ।
ਹਾਂ। ਹਾਂ। ਨਹੀਂ ਆਉਣਾ।
ਸਾਡੇ ਇੱਥੇ ਹੁਣ ਨਾਂ ਨਹੀਂ ਲੈਂਦੇ ਕਿਸੇ ਦਾ, ਇੱਕ ਪਰਿਵਾਰ ਦੇ ਵਿੱਚ ਮਾਈ ਆ, ਉਹ ਡਿੱਗ ਪਈ ਆ, ਉਹਦੇ ਸੱਟ, ਉਹਨੂੰ ਖਰਾ ਤਾਂ ਅਟੈਕ ਹੋ ਗਿਆ ਸੀ।
ਹਾਂ। ਅੱਛਾ। ਹਾਂ।
ਉਹ ਦੇਖੋ ਜੀ, ਬੱਚੇ ਦੀ ਵੀ ਬੱਚੇ ਦੀ ਵੀ ਮਜਬੂਰੀ ਆ।
ਅਟੈਕ ਹੀ ਹੋ ਗਿਆ।
ਹਾਂ।
ਬੱਚੇ ਨੂੰ ਉੱਥੇ ਆਪਦਾ ਕਾਰੋਬਾਰ ਰੱਖ ਲਿਆ, ਬੱਚੇ ਉਹਦੇ ਗਾਂਹ ਬੱਚੇ ਪੜ੍ਹਦੇ ਆ।
ਹਾਂ। ਹਾਂ।
ਉਹ ਹੁਣ ਕੰਮ ਛੱਡ ਕੇ ਆਣ ਕੇ ਆਪਦੀ ਮਾਂ ਨੂੰ ਨਹੀਂ ਸਾਂਭ ਸਕਦਾ।
ਹਾਂ। ਹਾਂ।
ਆਪਦਾ ਜੇ ਤੋਂ ਕੰਮ ਛੱਡ ਕੇ ਆਉਂਦਾ ਤਾਂ ਉਹਦਾ ਉੱਥੇ ਵਾਲਾ ਸਤਿਆਨਾਸ਼ ਹੁੰਦਾ।
ਹਾਂ।
ਕਿਉਂ? ਬਾਹਰਲਾ ਮੁਲਕ ਹੈ, ਰੋਜ਼ ਕਮਾਓ ਰੋਜ਼ ਖਾਓ।
ਹਾਂ।
ਜੇਕਰ ਹੁਣ ਮਾਂ ਨੂੰ ਨਹੀਂ ਸਮਝਦਾ ਤੇ ਉਹਦੇ ਵਿੱਚ ਵੀ ਸਾਡੇ ਵਿਰਸੇ ਮੁਤਾਬਕ ਬਹੁਤ ਘਟੀਆ ਕੰਮ ਆ।
ਹਾਂ। ਹਾਂ।
ਟਾਈਮ ਪਾਸ ਤਾਂ ਹੋ ਰਿਹਾ, ਉਹਦੀਆਂ ਬੱਚੀ ਭੈਣਾਂ ਸੀ, ਉਹ ਵਿਚਾਰੀਆਂ ਸਾਂਭ ਰਹੀਆਂ, ਪਰ ਸਾਡੀ ਇਹਨਾਂ ਲੋਕਾਂ ਨੇ ਗਾਂਹ ਦੀ ਗਾਂਹ ਨਾ ਬੱਚਿਆਂ ਨੇ,
ਹਾਂ। ਹਾਂ। ਹਾਂ।
ਸਾਡੀ ਰੀਸ ਨੇ ਸਾਨੂੰ ਤਬਾਹ ਕਰਤਾ।
ਹਾਂ। ਹੂੰ।
ਅਸੀਂ ਇੱਕ ਦੂਜੇ ਤੋਂ ਟੁੱਟ ਗਏ ਆ ਤੇ ਸਾਡੇ ਵਿਰਸੇ ਨੂੰ ਵਿਰਸਾ ਨਹੀਂ ਰਹਿ ਗਿਆ।
ਹੂੰ।
ਮਜਬੂਰੀਆਂ ਨੇ ਸਾਡਾ ਮੋਹ ਦੂਰ ਕਰਤਾ।
ਕਰਤਾ ਦੂਰ ਹਨਾ।
ਹਾਂ, ਸਾਨੂੰ ਚਾਹੀਦਾ ਇਹ ਆ ਵੀ ਚਲੋ ਜੇ ਬਾਹਰ ਜਾਣ ਦਾ ਵੀ ਘੱਲਣ ਦਾ ਬੱਚਿਆਂ ਦੀ ਆ ਨਾ, ਜਿਹਦੇ ਕੋਲ ਦੋ ਆ ਉਹ ਇੱਕ ਭੇਜ ਦਿਓ, ਇੱਕ ਨੂੰ ਆਪਦੇ ਕੋਲ ਰੱਖੋ, ਉਹਦੇ ਬੱਚੇ ਗਾਂਹ ਆਪਦੇ ਕੋਲ ਰੱਖੋ।
ਹਾਂ। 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 ਹਾਂ।
ਸਾਡੇ ਬੱਚਿਆਂ ਨੂੰ ਪਤਾ ਲੱਗਿਆ ਵੀ ਸਾਡਾ ਵਿਰਸਾ ਕੀ ਸੀ, ਅਸੀਂ ਕੰਮ ਕੀ ਕਰਨਾ।
ਹਾਂ।
ਅਸੀਂ ਕੀਤੀ ਹੋਈ ਅਸੀਂ ਲੋਕਾਂ ਨੂੰ ਨਹੀਂ ਦੱਸਦੇ, ਆਧਾਰ ਨੇ ਇੱਕ ਅਸੀਂ।
ਹਾਂ। ਹਾਂ।
ਸਾਡੇ ਦੋ ਬੱਚੇ, ਇੱਕ ਬਾਹਰ ਆ, ਇੱਕ ਇੱਥੇ ਖੇਤੀ ਕਰਦੇ ਆ, ਸੌ ਕਿੱਲੇ ਦੀ, ਸੌ ਕਿੱਲਾ ਆਲੂ ਦਾ ਸਾਡਾ ਲਾਇਆ ਤੇ ਸਾਰਾ ਪਰਿਵਾਰ, ਛੋਟੇ ਬੱਚੇ ਪੋਤੇ ਵੀ ਨਾਲ ਜਾਂਦੇ ਸ਼ਾਮ ਨੂੰ, ਸਵੇਰ ਸ਼ਾਮ ਖੂਹ ਤੇ ਜਾਣੇ, ਨਾਲ ਲੈ ਜਾਣੇ ਆ, ਕੰਮ ਹੁੰਦਾ ਦੇਖਦੇ ਆ, ਮਾੜਾ ਮੋਟਾ ਸਿੱਖਣਗੇ।
ਅੱਛਾ। ਹਾਂ। ਅੱਛਾ। ਹਾਂ। ਹਾਂ।
ਸਾਡੇ ਪ੍ਰਭਾਵ ਜੇ ਤੁਸੀਂ ਬੱਚਿਆਂ ਨੂੰ ਕੰਮ ਕਰਕੇ ਦਿਖਾਓਗੇ, ਆਪ ਕੰਮ ਕਰੋਗੇ ਤਾਂ ਬੱਚੇ ਕਰਨਗੇ, ਜੇ ਤੁਸੀਂ ਨਹੀਂ ਕਰੋਗੇ ਤਾਂ ਤੁਹਾਡੇ ਬੱਚੇ ਕੰਮ ਨਹੀਂ ਕਰਨਗੇ।
ਹਾਂ। ਹਾਂ। ਕਰਨਗੇ, ਨਹੀਂ ਤੇ ਨਹੀਂ ਕਰਨਗੇ ਫਿਰ।
ਤਾਂ ਖਿਆਲ ਹੈ ਜੀ ਇਹਨਾਂ ਨੂੰ ਤਾਂ ਪੁੱਛਣਾ ਹੀ ਨਹੀਂ ਕਿ ਮੁੱਲ ਵੀ ਨਹੀਂ ਲੈਣੇ ਹੁਣ ਇਹ ਕੋਈ।
ਹਾਂ।
ਕਿਉਂ ਅਗਲਾ ਹਰ ਅੱਜ ਦੇ ਜ਼ਮਾਨੇ ਵਿੱਚ ਹਰ ਬੰਦਾ ਚਾਹੁੰਦਾ, ਕਿਸੇ ਰੋਜ਼ ਮੋਟਰਸਾਈਕਲ ਆਏ ਸੀ, ਇਹ ਇਕਿਆਸੀ ਚ ਨਵਾਂ ਲਿਆ ਸੀ ਤੇ ਉਹਨੂੰ ਅਸੀਂ ਜਹਾਜ਼ ਸਮਝਦੇ।
ਹਾਂ। ਅੱਛਾ। ਹਾਂ।
ਤੇ ਅੱਜ ਤਾਂ ਹੁਣ ਹਰ ਬੰਦਾ ਕਹਿ, ਹਰ ਘਰ ਦੋ ਦੋ ਤਿੰਨ ਤਿੰਨ ਮੋਟਰਸਾਈਕਲ, ਮਾੜੇ ਤੋਂ ਮਾੜਾ ਚਾਹੁੰਦਾ ਕਿ ਮੇਰੀ ਗੱਡੀ ਹੋਵੇ ਮੇਰੇ ਕੋਲ, ਮੈਂ ਬਾਹਰ ਜਾਣਾ ਗੱਡੀ ਹੋਵੇ, ਕਿਤੇ ਜਾਣਾ ਆਉਣ ਜਾਣਾ ਗੱਡੀ ਹੋਵੇ, ਤੇ ਗੱਡੀ ਦੇ ਨਾਲ ਅਗਲਾ ਕਹਿੰਦਾ ਵੀ ਮੇਰੇ ਗੱਡੀ ਘਰ ਜਾਂਦੀ ਹੋਵੇ।
ਹਾਂ। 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 ਹਾਂ।
ਹੁਣ ਇਹਨਾਂ ਜਗ੍ਹਾ ਦੀ ਤੇ ਏਡੀ ਮਾੜੀ ਕਿਸਮਤ ਹੋ ਗਈ ਆ, ਮੇਰਾ ਖਿਆਲ ਇਹਨਾਂ ਨੂੰ ਕੋਈ ਜੀ ਮੈਕ ਵਿੱਚ ਕਹਿੰਦੇ ਆ ਚੰਗੇ ਨਹੀਂ ਲੱਗਦੇ ਤੇ ਹਾਲਾਤ ਮਾੜੇ ਹੋ ਜਾਣ, ਮਾੜੇ ਹੋ ਜਾਣ।
ਹੂੰ। ਹਾਂ। ਹਾਂ। ਹੂੰ।
ਕਿਉਂ ਜਿਹੜੀ ਸਾਡੀ ਖਾਨਦਾਨੀ ਆ ਨਾ, ਖਾਨਦਾਨੀ ਜਦੋਂ ਤੁਹਾਨੂੰ ਅੱਗੇ ਦੱਸ ਰਿਹਾ ਵਿਰਸੇ ਮੁਤਾਬਕ ਸਾਡੀ ਖਾਨਦਾਨੀ ਚੋਂ ਵਿਰਸੇ ਵਾਲੀ ਜਿਹੜੀ ਨਾ ਪਿਆਰ ਸੀ, ਤਹਿ ਸੀ, ਕਹਾਣੀ ਸੀ, ਉਹ ਦੂਰ ਹੋਈ ਜਾਂਦੀ ਹੈ।
ਹਾਂ। ਹਾਂ। ਹਾਂ।
ਜਿਹੜਾ ਅਸੀਂ ਲੁਕਣ ਮੀਚੀ ਖੇਡਦੇ ਸੀ ਸੱਠ ਸਾਲ ਪਹਿਲਾਂ, ਸਾਡੀ ਬਹੱਤਰ ਸਾਲ ਦੀ ਉਮਰ ਆ, ਇਹ ਸਾਡੇ ਪਿਓ ਦੀ ਉਮਰ ਹੋ ਸਕਦਾ ਬਹੱਤਰ ਦੀ ਉਮਰ।
ਹਾਂ। ਅੱਛਾ। ਹਾਂ।
ਇਹਨਾਂ ਗਲੀਆਂ 'ਚ ਨਾ ਰਾਤ ਨੂੰ ਚੰਨਾਂ ਦੀ ਚਾਨਣੀ 'ਚ ਰਾਤ ਦੇ ਨੌ ਨੌ ਦਸ ਵਜੇ ਤੱਕ ਖੇਡਦੇ ਹੁੰਦੇ ਸੀ।
ਹਾਂ। ਹਾਂ। ਹਾਂ।
ਘਰ ਦੇ ਹੁਣ ਕਹਿੰਦੇ ਨਹੀਂ ਖੇਡਦੇ ਕੋਈ ਬੱਚੇ ਖੇਡਦੇ ਆ, ਹੁਣ ਤਾਂ ਖੇਡਣ ਦਾ ਸਮਾਂ ਹੈ ਨਹੀਂ ਗਾ ਉਹ, ਠੀਕ ਹੈ ਨਾ।
ਹਾਂ, ਕਿਹੜੇ? ਹਾਂ।
ਪਰ ਉਹ ਸਮਾਂ ਇਹੋ ਜਿਹਾ ਸੀ, ਕੁੜੀਆਂ ਮੁੰਡੇ ਨੌਜਵਾਨ ਇੱਕੋ ਜਿਹੇ ਖੇਡਦੇ ਹੁੰਦੇ ਸੀ, ਇੰਨਾ ਪ੍ਰੇਮ ਪਿਆਰ ਸੀ ਲੋਕਾਂ 'ਚ, ਠੀਕ ਹੈ ਨਾ।
ਹਾਂ। ਖੇਡਦੇ ਹੁੰਦੇ ਸੀ। ਹਾਂ। ਹਾਂ।
ਇੱਕ ਗੁਆਂਢੀ ਦੇ ਕੋਲ ਕੋਈ ਪ੍ਰਾਹੁਣਾ ਆ ਜਾਂਦਾ ਸੀ, ਦੂਰਾ ਗੁਆਂਢੀ ਚੁੱਪ ਕਰਕੇ ਦੁੱਧ ਦੇ ਆਉਂਦਾ ਸੀ, ਬਿਸਤਰਾ ਦਿੰਦਾ ਸੀ, ਮੰਜਾ ਦਿੰਦਾ ਸੀ।
ਦੇਖ। ਹਾਂ।
ਬੱਚਿਆਂ 'ਚ ਵੀ ਅੱਜ ਕੱਲ੍ਹ ਦੇ ਮਾਹੌਲ ਦੇ ਨਾਲ ਕੁੜੱਤਣ ਇੰਨੀ ਵੱਧ ਗਈ ਆ।
ਹਾਂ।
ਬੱਚੇ ਹੁਣ ਅੱਜ ਕੱਲ੍ਹ ਜਿਹੜੇ ਜਵਾਨ ਬੱਚੇ ਕਾਲਜਾਂ 'ਚ ਪੜ੍ਹਨ ਜਾਂਦੇ ਆ, ਜਿੰਨਾ ਚਿਰ ਉਹ ਬੱਚੇ ਘਰ ਨਹੀਂ ਆਉਂਦੇ ਮਾਪੇ ਦਾ ਸਾਹ ਸੁੱਕਦਾ ਰਹਿੰਦਾ। ਪਾਰਟੀਆਂ, ਬੱਚੇ ਵੀ ਪਾਰਟੀਆਂ ਬਣਾਉਂਦੇ ਆ।
ਗਰੁੱਪ ਬਣ ਗਿਆ ਗਰੁੱਪ।
ਹਾਂ।
ਉਹਨਾਂ ਵੇਲਿਆਂ 'ਚ ਗਰੁੱਪ ਥੋੜ੍ਹਾ ਹੁੰਦੇ ਸੀ ਜਦੋਂ ਅਸੀਂ ਹੁੰਦੇ ਸੀ।
ਹਾਂ।
ਹੁਣ ਮੇਰੀ ਵੀ ਉਮਰ ਛਿਆਹਠ ਸਾਲ ਦੀ ਹੋ ਗਈ ਆ, ਉਦੋਂ ਗਰੁੱਪ ਗਰੁੱਪ ਨਹੀਂ ਸੀ ਹੁੰਦੇ।
ਹਾਂ। ਹਾਂ।
ਹਰ ਬੱਚੇ ਨੂੰ ਹੁੰਦਾ ਸੀ ਵੀ ਪੜ੍ਹ ਕੇ ਆ ਗਏ ਆ ਤੇ ਖੂਹ ਤੇ ਚੱਲੀਏ, ਸਾਡੀ ਆਹ ਡਿਊਟੀ, ਉਦੋਂ ਮਗਰੋਂ ਸਾਡੀ ਆਹ ਡਿਊਟੀ ਆ, ਪਾਣੀ ਢਾਵਾਂਗੇ।
ਹਾਂ। ਹਾਂ।
ਮੇਰੇ ਖਿਆਲ 'ਚ ਤਾਂ ਹਰ ਪਿੰਡ ਦੀ ਨਾ ਇਹੋ ਹੀ ਇਹ ਹੀ ਆ।
ਹਾਂ।
ਇਹ ਬਹੁਤ ਪੁਰਾਣੇ।